ਧੀਆਂ ਪੁੱਤਰਾਂ 'ਚ ਫਰਕ ਨਾ ਕੋਈ, ਪੰਜਾਬ ਸਰਕਾਰ ਨੇ ਪਾਈ ਧੀਆਂ ਦੀ ਲੋਹੜੀ। 121 ਧੀਆਂ ਦੇ ਪਰਿਵਾਰਾਂ ਨੂੰ ਦਿੱਤਾ ਜ਼ਰੂਰੀ ਅਤੇ ਰਵਾਇਤੀ ਸਮਾਨ।
ਸਿੱਖਿਆ ਕ੍ਰਾਂਤੀ ਲੈ ਕੇ ਆਈ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ। 72 ਪ੍ਰਾਇਮਰੀ ਅਧਿਆਪਕਾਂ ਨੂੰ ਫਿਨਲੈਂਡ ਵਿਖੇ 21 ਦਿਨਾਂ ਦੀ ਟ੍ਰੇਨਿੰਗ ਦੇ ਲਈ ਭੇਜਿਆ ਗਿਆ। 198 ਪ੍ਰਿੰਸੀਪਲ ਅਤੇ ਸਿੱਖਿਆ ਪ੍ਰਸ਼ਾਸਨ ਨੂੰ ਟ੍ਰੇਨਿੰਗ ਦੇ ਲਈ ਸਿੰਗਾਪੁਰ ਭੇਜਿਆ ਗਿਆ। 150 ਹੈੱਡਮਾਸਟਰ ਨੂੰ ਟ੍ਰੇਨਿੰਗ ਦੇ ਲਈ IIM Ahmedabad ਭੇਜਿਆ ਗਿਆ।
ਇਸ ਵਕਤ 72 ਸਾਡੇ ਟੀਚਰ ਜਿਹੜੇ ਨੇ ਫਿਨਲੈਂਡ 'ਚ ਨੇ। ਤੁਰਕੂ ਯੂਨੀਵਰਸਿਟੀ ਹੈ ਮੰਨੀ ਪਰਮੰਨੀ, ਜਿੱਥੇ ਟ੍ਰੇਨਿੰਗ ਸੈਂਟਰ ਚੱਲਦਾ ਹੈ, ਪੂਰੀ ਦੁਨੀਆ ਤੋਂ ਉੱਥੇ ਟੀਚਰਸ ਆਉਂਦੇ ਨੇ।
ਜੋਇਫੁਲ ਲਰਨਿੰਗ, ਇਮੋਸ਼ਨਲ ਇੰਟਰੈਕਸ਼ਨ ਦੀ ਗੱਲ ਕੀਤੀ, ਟਰਾਂਸਫਰ ਸਕਿੱਲ ਦੀ ਗੱਲ ਕੀਤੀ। ਅਸੀਂ ਜਿੰਨਾ ਕੁਝ ਵੀ ਉੱਥੋਂ ਸਿੱਖ ਕੇ ਆਏ, ਉਸ ਨੂੰ ਆਪਣੇ ਸਕੂਲ ਤੇ ਇਨ ਬਿਨ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਸਾਡਾ ਬੇਸ ਪ੍ਰਾਇਮਰੀ ਦਾ ਪੰਜਾਬ ਦਾ ਇੰਨਾ ਵਧੀਆ ਬਣ ਜੇ, ਅੱਗੇ ਫਿਰ ਸਾਨੂੰ ਸੋਚ ਨਹੀਂ ਰਹਿਣੀ। ਬੇਸ ਵਧੀਆ ਬਣ ਗਿਆ ਤਾਂ ਫਿਰ ਮਿਡਲ ਚ, ਹਾਈ ਚ ਉਹਨਾਂ ਦੇ ਆਪਣੀ ਪਰਸਨੈਲਿਟੀ ਬਦਲ ਜਾਣੀ।
ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸੁਪਨੇ ਨੂੰ ਦਿਲੋਂ ਸਲਾਮ ਕਰਦਾ ਹਾਂ, ਜਿਸ ਨੇ ਇਹ ਉੱਦਮ ਕੀਤਾ ਕਿ ਪ੍ਰਾਇਮਰੀ ਦੇ ਅਧਿਆਪਕਾਂ ਨੂੰ ਫਿਨਲੈਂਡ ਵਰਗੀ ਧਰਤੀ ਤੋਂ ਸਿੱਖਿਆ ਪ੍ਰਾਪਤ ਕਰਨ ਦਾ ਮੌਕਾ ਦਿੱਤਾ ਹੈ।
ਹੁਣ ਪੰਜਾਬ ਸਰਕਾਰ ਹਰ ਕੀਤਾ ਵਾਅਦਾ ਪੂਰਾ ਕਰ ਰਹੀ ਹੈ। ਇਹੀ ਤਾਂ ਹੈ ਸੁਪਨਿਆਂ ਦਾ ਪੰਜਾਬ, ਸਾਡਾ ਪੰਜਾਬ।
ਧੀਆਂ ਤੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਪੰਜਾਬ ਸਰਕਾਰ ਦੇ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਨੇ ਇਸੇ ਮੈਸੇਜ ਨੂੰ ਦੁਨੀਆ ਭਰ ਦੇ ਵਿੱਚ ਪਹੁੰਚਾਉਣ ਲਈ ਬੇਟੀ ਬਚਾਓ ਅਤੇ ਬੇਟੀ ਪੜ੍ਹਾਓ ਮੁਹਿੰਮ ਦੇ ਤਹਿਤ ਅੱਜ ਧੀਆਂ ਦਾ ਲੋਹੜੀ ਦਾ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਇਆ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ 121 ਧੀਆਂ ਦੀ ਲੋਹੜੀ ਪਾਈ ਗਈ, ਜਿੱਥੇ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਉਚੇਚੇ ਤੌਰ ਦੇ ਉੱਤੇ ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਕਿ ਬੇਟੇ ਅਤੇ ਬੇਟੀ ਦੇ ਵਿੱਚ ਫਰਕ ਨਹੀਂ ਕਰਨਾ ਚਾਹੀਦਾ, ਕਿਉਂਕਿ ਬੇਟੀਆਂ ਹਰ ਖੇਤਰ ਦੇ ਵਿੱਚ ਬੁਲੰਦੀਆਂ ਛੂਹਣ ਦੇ ਸਮਰੱਥ ਹਨ। ਉਹਨਾਂ ਕਿਹਾ ਕਿ ਬੇਟੀਆਂ ਦੇ ਸਰਬਪੱਖੀ ਵਿਕਾਸ ਨਾਲ ਸਮਾਜ ਨੂੰ ਹੋਰ ਮਜ਼ਬੂਤੀ ਮਿਲੇਗੀ। ਦੱਸ ਦਈਏ ਕਿ ਇਹ ਸਮਾਗਮ ਪਿੰਡ ਦੋਲੋਵਾਲ ਵਿਖੇ ਕਰਵਾਇਆ ਗਿਆ, ਜਿੱਥੇ ਡਿਪਟੀ ਕਮਿਸ਼ਨਰ ਕੋਮਲ ਮਿੱਤਲ ਅਤੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਸ਼ਾਮਲ ਹੋਈਆਂ। ਮਹਿਲਾਵਾਂ ਨੇ ਭੁੱਗਾ ਬਾਲਦਿਆਂ ਪੂਰੇ ਚਾਵਾਂ ਦੇ ਨਾਲ 121 ਨਵਜੰਮੀਆਂ ਧੀਆਂ ਦੀ ਲੋਹੜੀ ਮਨਾਈ। ਡਿਪਟੀ ਕਮਿਸ਼ਨਰ ਨੇ 121 ਨਵਜੰਮੀਆਂ ਧੀਆਂ ਦੀਆਂ ਮਾਵਾਂ ਨੂੰ ਕੰਬਲ, ਲੋਹੜੀ ਅਤੇ ਹੋਰ ਰਵਾਇਤੀ ਸਮਾਨ ਦੇ ਕੇ ਧੀਆਂ ਦੀ ਲੋਹੜੀ ਮਨਾਉਣ ਲਈ ਉਹਨਾਂ ਦੀ ਸ਼ਲਾਘਾ ਵੀ ਕੀਤੀ। ਕੋਮਲ ਮਿੱਤਲ ਨੇ ਕਿਹਾ ਕਿ ਲੜਕੀਆਂ ਹੀ ਸਹੀ ਅਰਥਾਂ ਦੇ ਵਿੱਚ ਸਮਾਜ ਨੂੰ ਅੱਗੇ ਲੈ ਕੇ ਜਾ ਸਕਦੀਆਂ ਨੇ। ਉਹਨਾਂ ਕਿਹਾ ਕਿ ਲੜਕੇ ਲੜਕੀ ਦਾ ਭੇਦਭਾਵ ਨਹੀਂ ਕਰਨਾ ਚਾਹੀਦਾ, ਸਗੋਂ ਹਰ ਸਾਲ ਧੀਆਂ ਦੀ ਲੋਹੜੀ ਵੀ ਪਾਉਣੀ ਚਾਹੀਦੀ ਹੈ।
ਉਹਨਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਸਾਂਝੇ ਯਤਨਾਂ ਰਾਹੀਂ ਬੇਟੀ ਬਚਾਓ ਅਤੇ ਬੇਟੀ ਪੜ੍ਹਾਓ ਦਾ ਨਾਅਰਾ ਹੋਰ ਬੁਲੰਦ ਕਰਨਾ ਚਾਹੀਦਾ।
ਅੱਜ ਸਾਡੇ Social Security Women Child Development ਵਿਭਾਗ ਵੱਲੋਂ ਧੀਆਂ ਦੀ ਲੋਹੜੀ ਦਾ ਜ਼ਿਲ੍ਹਾ ਪੱਧਰੀ ਫੰਕਸ਼ਨ ਕੀਤਾ ਗਿਆ ਇੱਥੇ। ਇਸ ਦੇ ਵਿੱਚ ਹੈਲਥ ਡਿਪਾਰਟਮੈਂਟ ਅਤੇ ਸਾਡੇ ਰੋਜ਼ਗਾਰ ਵਿਭਾਗ ਵੱਲੋਂ ਵੀ ਬੜੀ ਅੱਛੀ ਐਕਟੀਵਿਟੀਜ਼ ਕਰਾਈ ਗਈ ਹੈ। ਇੱਥੇ ਅਸੀਂ ਲੋਹੜੀ ਮਨਾਈ, ਨਵ ਜਨਮੇ ਬੱਚਿਆਂ ਨੂੰ, 101 ਬੱਚਿਆਂ ਨੂੰ blanket and baby kit distribute ਕੀਤੀ ਹੈ। ਨਾਲ ਹੀ ਸੈਲਫ ਹੈਲਪ ਗਰੁੱਪ ਜਿਹੜੇ ਕਿ ਵਿਮਨ ਵੱਲੋਂ ਚਲਾਏ ਜਾ ਰਹੇ, ਔਰਤਾਂ ਵੱਲੋਂ ਚਲਾਏ ਜਾ ਰਹੇ ਹੈ, ਉਹ ਇੱਥੇ ਸਟਾਲਸ ਲਗਾਈ ਗਈਆਂ ਨੇ। ਵਿਮਨ ਦਾ ਫ੍ਰੀ ਹੈਲਥ ਚੈੱਕਅਪ ਹੋਇਆ ਹੈ ਤੇ ਰੋਜ਼ਗਾਰ ਬਿਊਰੋ ਵੱਲੋਂ ਇੱਕ ਜੌਬ ਮੇਲਾ ਲਗਾਇਆ ਗਿਆ ਹੈ ਕੁੜੀਆਂ ਲਈ, ਔਰਤਾਂ ਲਈ, ਜਿੱਥੇ 500 ਤੋਂ ਵੱਧ ਅੱਜ ਔਰਤਾਂ ਆਈਆਂ ਤੇ 400 ਦੇ ਕਰੀਬ ਕੁੜੀਆਂ ਨੂੰ ਜੌਬ ਪਲੇਸਮੈਂਟ ਲੈਟਰਸ ਵੀ ਮਿਲੇ ਨੇ। ਇਸ ਦੇ ਨਾਲ ਹੀ ਨਾਲ ਬਹੁਤ ਹੀ ਅੱਛਾ ਕਾਰਜਕ੍ਰਮ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਵੱਲੋਂ ਗਿੱਧਾ ਪਰਫਾਰਮੈਂਸਸ ਰੱਖੀ ਗਈਆਂ ਨੇ ਤੇ ਬਹੁਤ ਅੱਛਾ ਪ੍ਰੋਗਰਾਮ ਕਰਾਇਆ। ਮੈਂ ਤੁਹਾਡੇ ਸਾਰੇ ਚੈਨਲ ਦੇ ਰਾਹੀਂ ਇਹੀ ਮੈਸੇਜ ਦੇਣਾ ਚਾਹਾਂਗੀ ਕਿ ਬੇਟੀਆਂ ਨੂੰ ਅਸੀਂ ਕਿਸੇ ਤੋਂ ਘੱਟ ਨਹੀਂ ਸਮਝਣਾ। ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਬੇਟੀਆਂ ਕਿੱਥੇ ਵੀ ਘੱਟ ਨਹੀਂ ਹੈ। ਅਸੀਂ ਵੀ ਇੱਥੇ ਵਿਮਨ ਅਚੀਵਰ ਨੂੰ ਸਨਮਾਨਿਤ ਕੀਤਾ ਹੈ ਤੇ ਉਹ ਮੈਨੂੰ ਨਹੀਂ ਲੱਗਦਾ ਉਹ ਜ਼ਮਾਨਾ ਹੁਣ ਰਹਿ ਗਿਆ ਜਿੱਥੇ ਅਸੀਂ ਬੇਟੀਆਂ ਨਾਲ ਪੱਖਪਾਤ ਕਰੀਏ। ਜਿੱਥੇ ਵੀ ਜਾਓ, ਬੇਟੀ ਜ਼ਿਆਦਾ ਅਚੀਵਰ ਹੁੰਦੀ ਹੈ ਤੇ ਉਹੀ ਅੱਗੇ ਮਾਂ-ਬਾਪ, ਪੇਰੈਂਟਸ ਦਾ ਵੀ ਧਿਆਨ ਰੱਖਦੀ ਹੈ। ਤੇ ਅਸੀਂ ਸਾਰੇ ਮਿਲ ਕੇ ਜਿਹੜੀ ਅਸੀਂ ਗੱਲ ਕਹਿੰਦੇ ਬੇਟੀ ਬਚਾਓ, ਮੈਨੂੰ ਲੱਗਦਾ ਬੇਟੀ ਨੂੰ ਅਸੀਂ ਆਪਣੇ ਤੋਂ ਹੀ ਬਚਾਉਣਾ ਹੈ। ਜਿਹੜੀ ਸਮਾਜ ਦੇ ਵਿੱਚ ਬੁਰਾਈਆਂ ਬਣੀ ਹੋਈਆਂ, ਜਿੱਥੇ ਲੜਕੀ ਨੂੰ ਕੁਝ ਥਾਵਾਂ ਤੇ ਹਲੇ ਵੀ ਬਰਾਬਰ ਦਾ ਸਥਾਨ ਨਹੀਂ ਦਿੱਤਾ ਜਾਂਦਾ, ਇਹ ਸੋਚ ਸਾਨੂੰ ਬਦਲਣ ਦੀ ਲੋੜ ਹੈ ਤੇ ਉਸ ਤੋਂ ਬਾਅਦ ਤਾਂ ਫਿਰ ਕੁੜੀਆਂ ਨੇ ਆਪ ਹੀ ਬਾਜੀ ਮਾਰ ਹੀ ਲੈਣੀ ਹੈ। ਮੈਂ ਇੱਕ ਵਾਰੀ ਸਾਰੇ ਹੀ ਡਿਪਾਰਟਮੈਂਟਸ ਜਿਨ੍ਹਾਂ ਨੇ ਇੱਥੇ ਬਹੁਤ ਅੱਛਾ ਪ੍ਰੋਗਰਾਮ ਕੀਤਾ, ਸਾਡੇ ਜ਼ਿਲ੍ਹਾ ਪ੍ਰਧਾਨ ਪਾਬਲਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਵੀ ਇੱਥੇ ਪਾਰਟਿਸਪੈਂਟਸ ਆਏ, ਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਤਰ੍ਹਾਂ ਦੇ ਪ੍ਰੋਗਰਾਮਸ ਰਾਹੀਂ ਜੋ ਇੱਕ ਮੈਸੇਜ ਜਾਂਦਾ ਹੈ, ਉਹ ਸਮਾਜ ਦੇ ਵਿੱਚ ਬਣਾ ਰਹੇਗਾ।
ਧੀਆਂ ਦੀ ਲੋਹੜੀ ਪਾਉਣ ਦੇ ਨਾਲ ਨਾਲ ਧੀਆਂ ਦੀ ਤਰੱਕੀ ਦੀ ਕਾਮਨਾ ਵੀ ਕੀਤੀ ਗਈ ਅਤੇ ਔਰਤਾਂ ਦੀ ਚੰਗੀ ਸਿਹਤ, ਜੀਵਨ ਪੱਧਰ ਦੇ ਵਿੱਚ ਲੋੜੀਂਦੇ ਸੁਧਾਰ, ਔਰਤਾਂ ਨੂੰ ਸਵੈ ਰੁਜ਼ਗਾਰ ਅਤੇ ਸੈਲਫ ਹੈਲਪ ਗਰੁੱਪਾਂ ਦੀ ਮਹੱਤਤਾ ਬਾਰੇ ਵੀ ਜਾਗਰੂਕ ਕੀਤਾ ਗਿਆ, ਤਾਂ ਜੋ ਇਹਨਾਂ ਖੇਤਰਾਂ ਦੇ ਵਿੱਚ ਲੋੜੀਂਦੇ ਨਤੀਜੇ ਅਤੇ ਵਿਕਾਸ ਨੂੰ ਹਾਸਲ ਕੀਤਾ ਜਾ ਸਕੇ। ਇਸ ਸਮਾਗਮ ਦੇ ਵਿੱਚ ਸਿਹਤ ਜਾਂਚ ਕੈਂਪ, ਰੋਜ਼ਗਾਰ ਵਿਭਾਗ ਵੱਲੋਂ ਲੜਕੀਆਂ ਲਈ ਰੋਜ਼ਗਾਰ ਦੇ ਮੌਕੇ ਪ੍ਰਦਾਨ ਕਰਨ, ਸੈਲਫ ਹੈਲਪ ਗਰੁੱਪਾਂ ਵੱਲੋਂ ਆਪਣੀਆਂ ਬਣਾਈਆਂ ਵਸਤਾਂ ਦੀ ਪੇਸ਼ਕਾਰੀ ਵੀ ਕੀਤੀ ਗਈ। ਇਸ ਤੋਂ ਇਲਾਵਾ ਪੋਸ਼ਣ ਅਭਿਆਨ, ਸਖੀ ਵਨ ਸਟਾਪ ਸੈਂਟਰ ਆਦਿ ਦੇ ਸਟਾਲਾਂ ਰਾਹੀਂ ਔਰਤਾਂ ਵੱਲੋਂ ਜਾਣਕਾਰੀ ਹਾਸਲ ਕਰਨ ਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ। ਇਸ ਤੋਂ ਇਲਾਵਾ ਇਸ ਮੌਕੇ ਵੱਖ-ਵੱਖ ਖੇਤਰਾਂ ਦੇ ਵਿੱਚ ਉਪਲਬਧੀਆਂ ਹਾਸਲ ਕਰਨ ਵਾਲੀਆਂ 10 ਲੜਕੀਆਂ ਅਤੇ ਇੱਕ ਮਹਿਲਾ ਉਦਮੀ ਨੂੰ ਵੀ ਸਨਮਾਨਿਤ ਕੀਤਾ ਗਿਆ।
ਜਿਨ੍ਹਾਂ ਦੇ ਵਿੱਚੋਂ 5 ਲੜਕੀਆਂ ਸਿੱਖਿਆ, 5 ਲੜਕੀਆਂ ਖੇਡ ਖੇਤਰ ਨਾਲ ਸੰਬੰਧਿਤ ਸਨ।
ਅੱਜ ਹੈਰੀਟੇਜ ਫਾਰਮਜ਼ ਹੁਸ਼ਿਆਰਪੁਰ ਵਿਖੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਧੀਆਂ ਦੀ ਲੋਹੜੀ, 121 ਨਵਜੰਮੀਆਂ ਧੀਆਂ ਦੀ ਲੋਹੜੀ ਤੇ ਮਾਵਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਇਸ ਦੇ ਨਾਲ ਹੀ ਰੋਜ਼ਗਾਰ ਮੇਲਾ ਐਕਸਕਲੂਸਿਵਲੀ ਧੀਆਂ ਲਈ, ਲੜਕੀਆਂ ਲਈ ਲਗਾਇਆ ਗਿਆ, ਜਿਸ 13 ਕੰਪਨੀਆਂ ਸ਼ਾਮਲ ਹੋਈਆਂ ਸੀ ਤੇ ਮੌਕੇ ਤੇ ਹੀ ਰੋਜ਼ਗਾਰ ਲੈਟਰਸ ਵੀ ਉਹਨਾਂ ਨੂੰ ਡਿਸਟ੍ਰੀਬਿਊਟ ਕੀਤੇ ਗਏ। ਨਾਲ ਹੀ ਮੈਡੀਕਲ ਚੈੱਕਅਪ ਕੈਂਪ ਵੀ ਲਗਾਇਆ ਗਿਆ, ਜਿਸ 'ਚ ਕਿ ਡਾਇਬਟਿਕ ਪੇਸ਼ੈਂਟਸ ਦਾ ਦੇਖਿਆ ਗਿਆ ਚੈਕਿੰਗ ਤੇ ਹਾਈਪਰਟੈਂਸ਼ਨ ਤੋਂ ਬੀਪੀ ਦਾ ਵੀ ਦੇਖਿਆ ਗਿਆ, ਨਾਲ ਹੀਮੋਗਲੋਬਿਨ ਐਨੀਮਿਕ ਦਾ ਵੀ ਆਇਡੈਂਟੀਫਿਕੇਸ਼ਨ ਕੀਤੀ ਗਈ ਤੇ ਮੈਂਸਟਰੂਅਲ ਹਾਈਜੀਨ ਦਾ ਲਈ ਗਾਈਡੈਂਸ ਦਿੱਤੀ ਗਈ। ਯੋਗਾ ਕਾਰਨਰ ਲਗਾਇਆ ਗਿਆ, ਨਾਲ ਸੈਲਫ ਹੈਲਪ ਗਰੁੱਪਸ ਦੀਆਂ ਵੂਮਨ ਐਮਪਾਵਰਮੈਂਟ ਨੂੰ ਦਰਸਾਉਂਦੀਆਂ ਸਟਾਲਸ ਲਗਾਈਆਂ ਗਈਆਂ ਤੇ ਵਿਭਾਗ ਵੱਲੋਂ ਪੋਸ਼ਣ ਅਭਿਆਨ ਨਾਲ ਸਖੀ ਵਨ ਸਟਾਪ ਸੈਂਟਰ, ਜ਼ਿਲ੍ਹਾ ਬਾਲ ਸੁਰੱਖਿਆ unit, integrated child protection scheme, ਇਹ ਸਾਰਿਆਂ ਦੇ ਸਟਾਲਸ ਲਗਾਏ ਗਏ।
ਤੇ ਇਹਦੇ ਵਿੱਚ ਅੱਜ ਰੋਜ਼ਗਾਰ ਵਿੱਚ ਕਿੰਨੇ ਬੱਚਿਆਂ ਨੇ ਜੀ ਹਿੱਸਾ ਲਿਆ? ਰੋਜ਼ਗਾਰ ਲੈਣ ਲਈ ਕਿੰਨੇ ਬੱਚੇ ਆਏ ਨੇ?
ਤਕਰੀਬਨ 800 ਲੜਕੀਆਂ ਨੇ ਇਹਦੇ 'ਚ ਰਜਿਸਟ੍ਰੇਸ਼ਨ ਕੀਤੀ। 400 ਅਸਾਮੀਆਂ ਸੀਗੀਆਂ, ਜਿਹਦੇ 'ਚ ਕਿ ਕੁਝ ਨੂੰ ਮੌਕੇ ਤੇ ਨਿਯੁਕਤੀ ਪੱਤਰ ਦਿੱਤੇ ਗਏ ਤੇ ਉਸ ਤੋਂ ਬਾਅਦ ਕੁਝ ਕੰਪਨੀਆਂ ਵੱਲੋਂ ਉਹਨਾਂ ਨੂੰ ਸ਼ਾਰਟ ਲਿਸਟ ਕੀਤਾ ਗਿਆ ਤੇ ਫਰਦਰ ਪ੍ਰੋਸੈਸ ਕਰਕੇ ਉਹਨਾਂ ਨੂੰ ਸਿਲੈਕਟ ਕੀਤਾ ਗਿਆ।
ਇਸ ਮੌਕੇ ਲੜਕੀਆਂ ਦੇ ਵੱਲੋਂ ਲੋਹੜੀ ਦੇ ਗੀਤ ਵੀ ਗਾਏ ਗਏ ਅਤੇ ਬੇਟੀ ਬਚਾਓ ਅਤੇ ਬੇਟੀ ਪੜ੍ਹਾਓ ਅਧੀਨ ਇੱਕ ਸੈਲਫੀ ਕਾਰਨਰ ਵੀ ਸਥਾਪਿਤ ਕੀਤਾ ਗਿਆ। ਕੁੱਲ ਮਿਲਾ ਕੇ ਇਹ ਸਮਾਗਮ ਸਫਲ ਹੋ ਨਿਬੜਿਆ ਅਤੇ ਪੰਜਾਬ ਸਰਕਾਰ ਦੇ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ, ਉਸ ਦੀ ਪਿੰਡ ਵਾਸੀਆਂ ਅਤੇ ਔਰਤਾਂ ਦੇ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਤੋਂ ਅਮਰੀਕ ਦੀ ਰਿਪੋਰਟ, jagbani ਟੀਵੀ ਦੇ ਲਈ।